ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਹੀ ਵਧੀਆ ਹੋਵੋਗੇ। ਅੱਜ ਵਾਲੀ ਕਲੈਕਸ਼ਨ ਹੈ ਜਿਹੜੀ ਜੀ ਆਪਣੇ ਸਾਰੇ ਪ੍ਰਿੰਟ ਸੂਟ ਰਹਿਣਗੇ, ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਸੱਤ ਅੱਠ ਅੱਠ ਨੌਂ ਇੱਕ ਚਾਰ ਅੱਠ ਦੋ ਤਿੰਨ ਅੱਠ। ਤੁਸੀਂ ਇਹ ਸਾਡਾ WhatsApp number ਹੈ, ਤੁਹਾਨੂੰ ਇਹਨਾਂ ਚੋਂ ਕੋਈ ਵੀ ਪਸੰਦ ਆਉਂਦਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਕਰ ਸਕਦੇ ਹੋ। ਹਾਂਜੀ, ਤੇ ਆਪਾਂ ਸ਼ੁਰੂ ਕਰਦੇ ਹਾਂ। ਇਹ ਆਪਣਾ ਫਸਟ ਪ੍ਰਿੰਟ ਹੈ ਜੀ। ਇਹ ਆਪਣੇ ਕਾਫੀ ਸੂਟ ਰੈਡੀ ਹੋਏ ਨੇ, ਤੁਸੀਂ ਆਪਣੀਆਂ ਪਿਛਲੀ ਵੀਡੀਓ ਦੇ ਵਿੱਚ ਦੇਖੇ ਹੀ ਹੋਣੇ। ਆਪਾਂ ਡਿਜ਼ਾਈਨਿੰਗ ਕਰਕੇ, ਸਟਿਚਿੰਗ 'ਚ ਵੀ ਐਂਡ ਵਰਕ ਕਰਕੇ ਵੀ ਰੈਡੀ ਕੀਤੇ ਸੀਗੇ। ਇਹ ਟੈਬੀ ਲਾਈਨਿੰਗ ਦੇ ਵਿੱਚ ਸੂਟ ਹੈ ਜੀ ਤੇ ਬਹੁਤ ਹੀ ਪਿਆਰਾ ਜਿਹਾ ਇਹ ਹੈਗਾ ਪ੍ਰਿੰਟ, ਦੇਖ ਸਕਦੇ ਹੋ। ਠੀਕ ਹੈ ਜੀ, ਇਹ ਆਲ ਓਵਰ ਪੰਜ ਮੀਟਰ ਸੂਟ ਰਹੇਗਾ। ਇਹ ਆ ਗਿਆ ਜੀ ਆਪਣਾ ਫਰਸਟ ਸੂਟ ਐਂਡ ਸੈਕਿੰਡ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਪ੍ਰਿੰਟ ਸਾਰੇ ਹੀ ਬਹੁਤ ਪਿਆਰੇ ਨੇ। ਇਹ ਹੈਗਾ ਜੀ ਆਪਣਾ, ਸੌਰੀ, ਸ਼ਿਮਰ ਦੇ ਉੱਪਰ, ਟਿਸ਼ੂ ਸ਼ਿਮਰ ਦੇ ਉੱਪਰ ਹੈ, ਇਹਦੇ ਵਿੱਚ ਸ਼ਾਈਨਿੰਗ ਹੈ। ਪ੍ਰਿੰਟ ਇਹਦਾ ਵੀ ਬਹੁਤ ਜ਼ਿਆਦਾ ਪਿਆਰਾ ਐਂਡ ਇਹਦੇ ਨਾਲ ਆਪਾਂ ਪਿੰਕ ਦੀ ਕੰਬੀਨੇਸ਼ਨ ਬਾਟਮ ਦਿੱਤੀ ਹੈ, ਇਹਦੇ ਵਿੱਚ ਪਿੰਕ ਕਲਰ ਆ ਰਿਹਾ। ਮੈਚਿੰਗ ਇਹਦੀ ਬਹੁਤ ਸੋਹਣੀ ਹੈ। ਕਰੇਪ ਦੀ ਬਾਟਮ ਰਹੇਗੀ ਜੀ, ਟਿਸ਼ੂ ਸ਼ਿਮਰ ਦੀ ਸ਼ਰਟ ਹੈ। ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰਵਾ ਕੇ ਇਹਨੂੰ ਪਾਰਟੀ ਵੇਅਰ ਸੂਟ ਰੈਡੀ ਕਰਵਾ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਕਾਫੀ ਟ੍ਰੈਂਡ ਹੈ ਜਿੱਦਾਂ ਪ੍ਰਿੰਟ ਸੂਟਾਂ ਦੇ ਉੱਪਰ ਆਪਾਂ ਵਰਕ ਕਰਕੇ ਹੈਂਡ ਵਰਕ, ਮਸ਼ੀਨੀ, ਆਰੀ, ਉਹ ਤੁਹਾਡੀ ਚੋਇਸ ਆ, ਕਰਵਾ ਸਕਦੇ ਹੋ ਤੁਸੀਂ। ਤਾਂ ਤੁਸੀਂ ਇਦਾਂ ਵੀ ਲੈ ਸਕਦੇ ਹੋ ਐਂਡ ਮਤਲਬ ਤੁਸੀਂ ਸਾਡੇ ਤੋਂ ਰੈਡੀ ਵੀ ਕਰਵਾ ਸਕਦੇ ਹੋ, ਇਹ ਤੁਹਾਡੀ ਚੋਇਸ ਦੇ ਅਕੋਰਡਿੰਗ ਹੈ। ਇਹ ਆ ਗਿਆ ਜੀ ਤੇ ਨੈਕਸਟ ਆ ਜਾਂਦਾ ਆਪਣਾ ਇਹ ਵਾਲਾ ਪ੍ਰਿੰਟ। ਪ੍ਰਿੰਟ ਸਾਰੇ ਹੀ ਬਹੁਤ ਪਿਆਰੇ ਨੇ ਜੀ। ਇਹ ਵਾਲਾ ਪ੍ਰਿੰਟ ਵੀ ਆਪਣਾ ਅੱਜਕੱਲ ਕਾਫੀ ਟ੍ਰੈਂਡ ਦੇ ਵਿੱਚ ਆ। ਕਲਰ ਇਹ ਵੀ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਰਸਟੀ ਜਿਹਾ ਔਰੇਂਜ, ਮਿੱਠਾ ਜਿਹਾ ਸ਼ੇਡ ਹੈ ਤੇ ਫੈਬਰਿਕ ਇਹ ਖਾਦੀ ਚ ਰਹੂਗਾ ਜੀ। ਠੀਕ ਹੈ ਜੀ, ਤੇ ਕਰੇਪ ਦੀ ਆ ਗਈ ਇਹਦੇ ਨਾਲ ਬਾਟਮ। ਬੇਸ ਕਲਰ ਦੀ ਆਪਾਂ ਬਾਟਮ ਰੱਖੀ ਹੈ। ਇਹ ਔਰੇਂਜ ਕਲਰ ਵੀ ਨਹੀਂ ਹੈ, ਪੀਚ ਵੀ ਦੀ ਥੋੜੀ ਟੋਨ ਆ, ਇਦਾਂ ਮੈਚਿੰਗ ਆ ਗਈ ਹੈ। ਇਹ ਫੈਬਰਿਕ ਇਹ ਵੀ ਬਹੁਤ ਪਿਆਰਾ। ਜਿੱਦਾਂ ਕਈ ਵਾਰ ਕਈ ਲਾਈਨ ਲਾਈਨਿੰਗ ਪਸੰਦ ਨਹੀਂ ਕਰਦੇ ਆ ਨਾ ਲਗਾਉਣਾ, ਤਾਂ ਆਪਾਂ ਇਹਨੂੰ ਇਦਾਂ ਵੀ ਸਟਿਚ ਕਰ ਸਕਦੇ ਆ ਵਿਦਆਊਟ ਲਾਈਨਿੰਗ। ਬਟ ਇਹ ਹੁੰਦਾ ਕਿ ਲਾਈਨਿੰਗ ਦੇ ਨਾਲ ਆਪਣੇ ਸੂਟ ਦੀ ਗ੍ਰੇਸ ਹੋਰ ਜ਼ਿਆਦਾ ਵਧੀਆ ਆਉਂਦੀ ਹੈ। ਇਹ ਆ ਗਿਆ ਜੀ ਐਂਡ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਮੈਚਿੰਗ ਸੂਟ। ਇਹ ਸਾਰੇ ਆਪਣੇ ਮਤਲਬ ਸੂਟ ਇਦਾਂ ਦੇ ਆ ਕਿ ਆਪਾਂ ਇਹਨਾਂ ਨੂੰ ਪਾਰਟੀ ਵੇਅਰ ਸੂਟ ਰੈਡੀ ਕਰ ਸਕਦੇ ਹਾਂ ਡਿਜ਼ਾਈਨ ਕਰਕੇ। ਇਹ ਕਰੇਪ ਦਾ ਪ੍ਰਿੰਟ ਹੈ ਜੀ, ਇਹ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ ਇਹਦੀ, ਪਿੰਕ ਗਾਜਰੀ ਜੇ ਪਿੰਕ ਟੋਨ, ਸੌਰੀ ਗਾਜਰੀ ਨਹੀਂ, ਪੀਚ ਪਿੰਕ ਟੋਨ ਹੈ। ਇਦਾਂ ਇਹਦੀ ਮੈਚਿੰਗ ਦਿੱਤੀ ਹੋਈ ਹੈ ਜਿੱਦਾਂ ਇਹਦੇ ਨਾਲ ਆ ਰਿਹਾ। ਕਲਰ ਕੰਟਰਾਸਟ ਇਹਦਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਲੱਗ ਰਿਹਾ, ਬਲੂ ਐਂਡ ਪਿੰਕ ਪੀਚ the colour the. Crepe the shirt ਆ ਗਈ ਜੀ ਤੇ ਪਲੇਨ ਇਹਦੇ ਨਾਲ ਬਾਟਮ ਆ ਗਈ। ਠੀਕ ਹੈ ਜੀ, ਕਲਰ ਕੰਬੀਨੇਸ਼ਨ ਇਹ ਵੀ ਬਹੁਤ ਪਿਆਰਾ ਏਦਾਂ।
ਹਾਂਜੀ, ਇਹ ਆ ਗਿਆ ਆਪਣਾ ਨੈਕਸਟ ਸੂਟ ਜੀ। ਇਹ ਪਿਓਰ ਔਰਗੈਂਜ਼ਾ ਦੀ ਸ਼ਰਟ ਆ ਜਾਂਦੀ ਹੈ ਜੀ। ਬੜਾ ਪਿਆਰਾ ਜਿਹਾ ਮਿੱਠਾ ਜਿਹਾ ਫਰੋਜੀ ਸ਼ੇਡ ਹੈ ਇਹ। ਪ੍ਰਿੰਟ ਇਹਦਾ ਬਹੁਤ ਹੀ ਪਿਆਰਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦੇ ਵਿੱਚ ਹੈਂਡ ਵਰਕ ਦਾ ਟੱਚ ਹੈ, ਵਾਈਟ ਪਰਲ ਦਿੱਤੇ ਹੋਏ ਆ ਮੋਤੀ, ਤੁਸੀਂ ਚੈੱਕ ਕਰ ਸਕਦੇ ਹੋ। ਸਾਰੀ ਸ਼ਰਟ ਦੇ ਵਿੱਚ ਇਦਾਂ ਆ ਜਾਂਦਾ, ਇਹ ਹੈਂਡ ਦਾ ਕੰਮ ਆ ਜਾਂਦਾ ਇਹਦੇ ਵਿੱਚ। ਤੇ ਪਲੇਨ ਫਰੋਜੀ ਆਪਾਂ ਇਹਦੇ ਨਾਲ ਰੱਖੀ ਹੈ ਜੀ ਕਰੇਪ ਦੀ ਬਾਟਮ। ਪਿਓਰ ਔਰਗੈਂਜ਼ਾ ਦੀ ਸ਼ਰਟ ਹੈ ਜੀ, ਵਿਦ ਵਰਕ ਹੈ ਇਹਦੇ ਵਿੱਚ। ਪਲੇਨ ਕਰੇਪ ਦੀ ਬਾਟਮ ਆ ਜਾਂਦੀ ਹੈ। ਪ੍ਰਿੰਟ ਇਹ ਵੀ ਬਹੁਤ ਹੀ ਪਿਆਰਾ ਜਿਹਾ ਆ। ਇਹਨੂੰ ਆਪਾਂ ਇਦਾਂ ਵੀ ਜਿੱਦਾਂ ਇਹਦੇ ਵਿੱਚ ਵਰਕ ਆਉਂਦਾ, ਇਦਾਂ ਸਿੰਪਲ ਮਤਲਬ ਸਟਿਚ ਕਰਾਂਗੇ, ਥੋੜਾ ਬਹੁਤਾ ਮੀਨਸ ਫਿਨਿਸ਼ਿੰਗ ਵਗੈਰਾ ਦੇ ਕੇ, ਤਾਂ ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਊਗਾ। ਇਹਦੇ ਨਾਲ ਫਰੋਜੀ ਦੁਪੱਟਾ ਰੱਖਾਂਗੇ ਤਾਂ ਸਰਦਾਰੀ ਜਿਹਾ। ਤੇ ਹਾਂਜੀ, ਇਹ ਆ ਗਏ ਅੱਗੇ ਆਪਣੇ ਪਸ਼ਮੀਨੇ ਦੇ ਸੂਟ, ਕਿਉਂਕਿ ਕਾਫੀ ਜਣੇ ਕਹਿ ਰਹੇ ਸੀ ਕਿ ਪਸ਼ਮੀਨੇ ਦੇ ਸੂਟ ਲੈ ਕੇ ਆਓ, ਅੱਗੇ ਆਉਣ ਵਾਲੇ ਸੀਜ਼ਨ ਦੇ ਵਿੱਚ ਜਿੱਦਾਂ ਚਾਹੀਦੇ ਹੁੰਦੇ ਆ ਉਹਨਾਂ ਨੂੰ। ਤਾਂ ਇਹ ਆ ਗਿਆ ਜੀ ਆਪਣੇ ਪਸ਼ਮੀਨੇ ਦੇ ਸੂਟ। ਇਹ ਪਿਓਰ ਪਸ਼ਮੀਨੇ ਦਾ ਫੈਬਰਿਕ ਹੈ ਜੀ, ਬਿਲਕੁਲ ਸੌਫਟ ਤੇ ਹਲਕਾ, ਲਾਈਟ weight ਟਿਸਟਾ ਦਾ ਫੈਬਰਿਕ ਹੋ ਰਹੂਗਾ ਜੀ। ਤੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ ਇਹਦਾ, ਬਹੁਤ ਹੀ ਪਿਆਰਾ ਜਿਹਾ ਮਸਟਰਡ ਕਲਰ ਆ ਤੇ ਪ੍ਰਿੰਟ ਇਹਦਾ ਬਹੁਤ ਹੀ ਪਿਆਰਾ, ਚੈੱਕ ਕਰ ਸਕਦੇ ਹੋ। ਆਲ ਓਵਰ ਸੂਟ ਰਹੂਗਾ ਜੀ ਇਹ ਪੰਜ ਮੀਟਰ। ਫੈਬਰਿਕ ਐਂਡ ਪ੍ਰਿੰਟ ਇਹਦਾ ਬਹੁਤ ਪਿਆਰਾ, ਪਿਓਰ ਪਸ਼ਮੀਨੇ ਦੇ ਵਿੱਚ ਆ ਜਾਂਦਾ ਇਹ। ਠੀਕ ਹੈ ਜੀ, ਇਹ ਆ ਗਿਆ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਮੈਚਿੰਗ ਰਹੂਗਾ। ਪ੍ਰਿੰਟ ਇਹਦਾ ਵੀ ਬਹੁਤ ਪਿਆਰਾ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸਾਰੇ ਟਿਸਟਾ ਦੇ ਹੀ ਰਹਿਣਗੇ ਜੀ ਫੈਬਰਿਕ। ਤੁਸੀਂ ਇਹਨੂੰ ਮਤਲਬ ਵਿਦਆਊਟ ਲਾਈਨਿੰਗ ਵੀ ਇਹਨਾਂ ਨੂੰ ਰੈਡੀ ਕਰ ਸਕਦੇ ਹੋ, ਇਹ ਤੁਹਾਡੀ ਚੋਇਸ ਹੈ, ਜਿੱਦਾਂ ਪਸ਼ਮੀਨੇ ਦੇ। ਠੀਕ ਹੈ ਜੀ, ਕਲਰ ਕੰਟਰਾਸਟ ਤੁਸੀਂ ਚੈੱਕ ਕਰੋ, ਪਰਪਲ ਸ਼ੇਡ ਦੇ ਨਾਲ ਇਹਦਾ ਮੈਚਿੰਗ, ਬਹੁਤ ਹੀ ਪਿਆਰਾ ਸੂਟ ਲੱਗ ਰਿਹਾ ਇਹ। ਜਿੱਦਾਂ ਆਪਾਂ ਇਹਦੀ ਡਿਜ਼ਾਈਨਿੰਗ ਸਟਿਚਿੰਗ ਚ ਕਰਕੇ ਸ਼ਰਟ ਤੇ ਤਾਂ ਇਹਨੂੰ ਰੈਡੀ ਕਰਾਂਗੇ, ਬਹੁਤ ਹੀ ਪਿਆਰਾ ਜਿਹਾ ਆਪਣਾ ਇਹ ਸੂਟ ਰੈਡੀ ਹੋਊਗਾ। ਠੀਕ ਹੈ ਜੀ, ਇਹ ਆ ਗਿਆ। ਐਂਡ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਸੂਟ ਹੈ ਜੀ। ਇਹ ਆ ਸਾਰੇ ਆਪਣੇ ਅੱਗੇ ਮਤਲਬ ਇਦਾਂ ਜੀ, ਜਿੱਦਾਂ ਆਪਾਂ ਇਹਨੂੰ ਸਟਿਚਿੰਗ ਦੇ ਵਿੱਚ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ ਹਾਂ, ਵਰਕ ਕਰਵਾ ਸਕਦੇ ਹਾਂ, ਮਤਲਬ ਉਹ ਤੁਹਾਡੀ ਚੋਇਸ ਹੈ ਕਿ ਤੁਸੀਂ ਕਿੱਦਾਂ ਦਾ ਬਣਾਉਣਾ ਚਾਹੁੰਦੇ ਹੋ। ਸਿੰਪਲ ਰੱਖ ਸਕਦੇ ਹਾਂ, ਇਹ ਆਪਣੀ ਚੋਇਸ ਦੇ ਅਕੋਰਡਿੰਗ ਹੁੰਦਾ। ਇਹ ਵੀ ਬੜਾ ਪਿਆਰਾ ਜਿਹਾ ਸ਼ੇਡ ਹੈ ਜੀ। ਇਹ ਕੋਕ ਵੀ ਨਹੀਂ, ਥੋੜਾ ਜਿਹਾ ਕੋਕ ਤੋਂ ਹਟ ਕੇ ਸ਼ੇਡ ਆ। ਪ੍ਰਿੰਟ ਇਹਦਾ ਵੀ ਬਹੁਤ ਹੀ ਪਿਆਰਾ ਹੈ। ਠੀਕ ਹੈ ਜੀ, ਇਹ ਇਹਦੀ ਬਾਟਮ ਆ ਗਈ। ਬਾਟਮ ਦੇ ਵਿੱਚ ਵੀ ਇਹਦੇ ਸੈਲਫ ਆ ਜਾਂਦੀ ਹੈ।
ਠੀਕ ਹੈ, ਕਲਰ ਇਹ ਵੀ ਬਹੁਤ ਪਿਆਰਾ। ਇਹਦੇ ਨਾਲ ਆਪਾਂ ਇਦਾਂ ਦੀ ਪਲੇਨ ਦੁਪੱਟਾ ਰੱਖ ਕੇ ਇਹਨੂੰ ਇਦਾਂ ਸਿੰਪਲ ਵੀ ਰੈਡੀ ਕਰਾਂਗੇ ਤਾਂ ਬਹੁਤ ਪਿਆਰਾ ਲੱਗੂਗਾ ਇਹ ਸੂਟ ਆਪਾਂ ਬਣਿਆ ਹੋਇਆ ਆਪਣਾ। ਠੀਕ ਹੈ ਜੀ, ਇਹ ਸਾਰੇ ਨਿਊ ਨਿਊ ਜੇ ਪ੍ਰਿੰਟ ਆ ਆਪਣੇ। ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਸੇਮ ਉਦਾਂ ਦਾ ਹੀ ਆ ਜਾਂਦਾ, ਸੈਲਫ ਦੀ ਬਾਟਮ ਆ ਗਈ ਇਹਦੇ ਨਾਲ। ਕਲਰ ਇਹ ਵੀ ਬਹੁਤ ਪਿਆਰਾ ਹੈ। ਇਹ ਆਪਣਾ ਸੀ ਗ੍ਰੀਨ ਜਿਹਾ ਕਲਰ ਆ ਜਾਂਦਾ। ਪ੍ਰਿੰਟ ਇਹਦਾ ਵੀ ਬਹੁਤ ਪਿਆਰਾ, ਪ੍ਰਿੰਟ ਸਾਰੇ ਹੀ ਬਹੁਤ ਪਿਆਰੇ ਆ ਜੀ। ਬਾਕੀ ਜਦੋਂ ਇਹਨਾਂ ਨੂੰ ਵੀ ਬਣ ਜਾਂਦੇ ਆ ਰੈਡੀ ਹੋਣ ਤੋਂ ਬਾਅਦ ਹੋਰ ਵੀ ਇਹ ਵਧੀਆ ਲੱਗਦੇ। ਸੈਲਫ ਦੇ ਵਿੱਚ ਇਹਦੀ ਇਦਾਂ ਬਾਟਮ ਆ ਗਈ, ਜਿੱਦਾਂ ਇਹ ਪ੍ਰਿੰਟ ਸ਼ਰਟ ਦਾ ਸੇਮ ਪ੍ਰਿੰਟ ਸੈਲਫ ਦੇ ਵਿੱਚ ਬਾਟਮ ਤੇ ਦਿੱਤਾ ਹੋਇਆ। ਠੀਕ ਹੈ ਜੀ, ਜਿੱਦਾਂ ਬਾਟਮ ਤੇ ਤੁਸੀਂ ਵਰਕ ਕਰਾਉਣਾ ਚਾਹੋ ਤਾਂ ਵਰਕ ਕਰਵਾ ਸਕਦੇ ਹੋ, ਸਟਿਚਿੰਗ ਦੀ ਡਿਜ਼ਾਈਨਿੰਗ ਕਰਾਉਣਾ ਚਾਹੁੰਦੇ ਹੋ ਤਾਂ ਉਹ ਵੀ ਹੋ ਜੂਗੀ, ਇਹ ਆਪਣੀ ਚੁਆਇਸ ਦੇ ਅਕੋਰਡਿੰਗ ਹੈ। ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਪ੍ਰਿੰਟ। ਇੱਦਾਂ ਕਲਰ ਸਾਰੇ ਇੱਕ ਤੋਂ ਇੱਕ ਨੇ ਜੀ, ਬਹੁਤ ਹੀ ਪਿਆਰੇ ਪਿਆਰੇ ਸ਼ੇਡ ਨੇ। ਇਹ ਵੀ ਕਲਰ ਬਹੁਤ ਪਿਆਰਾ, ਇਹ ਵੀ ਰਸਟੀ ਜਿਹਾ ਕਲਰ ਆ, ਪ੍ਰਿੰਟ ਇਹਦਾ ਵੀ ਬਹੁਤ ਜ਼ਿਆਦਾ ਪਿਆਰਾ, ਚੈੱਕ ਕਰ ਸਕਦੇ ਹੋ ਇੱਦਾਂ। ਐਂਡ ਇਹ ਆ ਗਈ ਜੀ ਇਹਦੀ ਪਲੇਨ ਬਾਟਮ ਐਂਡ ਸ਼ਰਟ। ਮੈਂ ਸਾਰੇ ਪ੍ਰਿੰਟ ਤੁਹਾਨੂੰ ਮਤਲਬ ਸ਼ੋਅ ਕਰਤੇ, ਤੁਹਾਨੂੰ ਜਿਹੜਾ ਵੀ ਇਹਨਾਂ ਚੋਂ ਵਧੀਆ ਲੱਗੇ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਠੀਕ ਹੈ ਜੀ, ਤੇ ਇਹ ਸਾਰੇ ਫੈਬਰਿਕ ਤੇ ਮਤਲਬ ਇਦਾਂ ਦੇ ਆ, ਇਹਨਾਂ ਤੇ ਕੋਈ ਬੁਰ ਵਗੈਰਾ ਨਹੀਂ ਆਊਗੀ, ਤਾਂ ਕੋਈ ਇਹਨਾਂ ਦੇ ਰੰਗ ਫੇਂਟ ਨਹੀਂ ਹੋਣਗੇ ਜੀ। ਠੀਕ ਹੈ ਜੀ, ਇਹ ਆ ਗਿਆ ਆਪਣਾ ਨੈਕਸਟ ਮੈਚਿੰਗ। ਕਲਰ ਸਾਰੇ ਹੀ ਪਸ਼ਮੀਨੇ ਦੇ ਬੜੇ ਪਿਆਰੇ ਨੇ ਜੀ। ਸ਼ੇਡ ਆ ਜਾਂਦੇ, ਪ੍ਰਿੰਟ ਐਂਡ ਕਲਰ ਦੋਨੋਂ ਹੀ ਅਲੱਗ-ਅਲੱਗ ਤੇ ਪਿਆਰੇ ਪਿਆਰੇ ਜਿਹੇ ਪ੍ਰਿੰਟ। ਇਹ ਆ ਗਿਆ ਜੀ, ਇਹ ਡਾਰਕ ਪਰਪਲ ਕਲਰ ਦੇ ਵਿੱਚ। ਮੈਂ ਪਹਿਲਾਂ ਇੱਕ ਤੁਹਾਨੂੰ ਦਿਖਾਇਆ ਸੀ ਵਾਈਨ ਪਰਪਲ ਸੀਗਾ ਜੀ, ਇਹ ਵੀ ਕਲਰ ਬਹੁਤ ਹੀ ਪਿਆਰਾ ਜਿਹਾ, ਦੇਖੋ ਤੁਸੀਂ। ਇਹ ਪਲੇਨ ਬਾਟਮ ਆ ਗਈ ਐਂਡ ਇਹ ਰਹੂਗੀ ਜੀ ਇਹਦੀ ਸ਼ਰਟ। ਇਹ ਵੀ ਕਲਰ ਬਹੁਤ ਪਿਆਰਾ ਹੈ। ਠੀਕ ਹੈ ਜੀ, ਇਹਨਾਂ ਨੂੰ ਮਤਲਬ ਮੈਂ ਤੁਹਾਨੂੰ ਦੁਬਾਰਾ ਦੱਸ ਰਹੀ ਹਾਂ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਬਟ ਇਹ ਹੁੰਦਾ ਕਿ ਕਈ ਵਾਰ ਆਪਣੇ ਜਿੱਦਾਂ ਫੋਰਨ ਦੇ ਵਿੱਚ ਭੈਣਾਂ ਨੇ ਉਹ ਕਹਿੰਦੀਆਂ ਵੀ ਸਾਨੂੰ ਲਾਈਨਿੰਗ ਲਗਾ ਕੇ ਦਿਓ, ਕਿਉਂਕਿ ਉਧਰ ਠੰਡ ਜ਼ਿਆਦਾ ਹੁੰਦੀ ਹੈ ਤਾਂ ਕੁਝ ਗ੍ਰੇਸ ਵੀ ਆ ਜਾਂਦੀ ਹੈ ਸੂਟਾਂ ਦੀ ਲਾਈਨਿੰਗ ਦੇ ਨਾਲ, ਬਟ ਆਪਾਂ ਇਹਨਾਂ ਨੂੰ ਇਦਾਂ ਹੀ ਰੈਡੀ ਕਰਵਾ ਸਕਦੇ ਹਾਂ ਵਿਦਆਊਟ ਲਾਈਨਿੰਗ। ਠੀਕ ਹੈ ਜੀ, ਤੇ ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਪ੍ਰਿੰਟ। ਇਹ ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ। ਇਹ ਸਿੰਗਲ ਸੂਟ ਹੈ ਜੀ ਆਪਣੇ ਕੋਲ, ਇਹਦੀ ਕਾਫੀ ਡਿਮਾਂਡ ਰਹਿੰਦੀ ਹੈ ਇਹ ਵਾਲੇ ਦੀ, ਕਿਉਂਕਿ ਆਪਾਂ ਇਹ ਰੈਡੀ ਕੀਤਾ ਸੀ ਡਿਜ਼ਾਈਨ ਕਰਕੇ ਪਹਿਲਾਂ, ਤਾਂ ਕਾਫੀ ਜਣਿਆਂ ਨੇ ਇਹਦੀ ਰਿਕੁਆਇਰ ਕੀਤੀ ਸੀ, ਬਟ ਇਹ ਆਪਣੇ ਕੋਲੇ ਨਹੀਂ ਸੀਗਾ, ਤਾਂ ਇਸ ਵਾਰ ਆਪਣੇ ਕੋਲੇ ਫਿਰ ਇਹ ਆਇਆ। ਇਹ ਇਹਦੀ ਬਾਟਮ ਰਹੂਗੀ ਜੀ ਪਲੇਨ ਐਂਡ ਇਹ ਇਹਦੀ ਸ਼ਰਟ ਆ ਜਾਂਦੀ ਹੈ ਪਸ਼ਮੀਨਾ ਜੀ, ਇਹ ਵੀ ਰਾਮਟੈਕਸ ਦਾ ਪਸ਼ਮੀਨਾ ਆ ਜਾਂਦਾ।
ਇਹ ਆ ਗਿਆ ਜੀ। ਇਹ ਸਾਰੇ ਅੱਜ ਮੈਂ ਤੁਹਾਨੂੰ ਪਹਿਲਾਂ ਜਿੱਦਾਂ ਕਰੇਪ ਵਗੈਰਾ ਤੇ ਦਿਖਾਏ ਆ ਪ੍ਰਿੰਟ, ਐਂਡ ਇਹ ਸੀਗਾ ਆਪਣਾ ਪਸ਼ਮੀਨੇ ਦੇ ਆ ਜਾਂਦੇ ਆ ਸੂਟ ਜੀ ਸਾਰੇ। ਅੱਗੇ ਆਪਣੇ ਸੀਜ਼ਨ 'ਚ ਵੇਅਰ ਹੋਣ ਵਾਲੇ ਸੂਟ ਆ ਸਾਰੇ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੇ ਹੋਣਗੇ ਅੱਜ ਵਾਲੇ ਪ੍ਰਿੰਟ, ਕਲਰ। ਤਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਵੀਡੀਓ ਵਾਚ ਕਰਨ ਲਈ ਧੰਨਵਾਦ ਜੀ।